ਕਰ।
ਬੋਲਣਾ ਸ਼ੁਰੂ ਕਰ ਮੂਹਰੇ ਸਾਡੇ।
ਹੋ ਗਿਆ, ਹੋ ਗਿਆ।
ਸਹੀ ਨਾ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹੋਏ ਹਾਂ Sacred heart school ਮੋਗਾ ਦੇ ਕੋਲ ਤੇ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਵੱਲੋਂ ਆਪਣੇ ਕੀਤੇ ਵਾਅਦੇ ਮੁਤਾਬਕ ਜੋ ਨੋਟਿਸ ਦਿੱਤਾ ਸੀਗਾ Sacred heart school ਮੋਗਾ ਨੂੰ ਕਿ ਜਿਹੜੀ ਇਲੀਗਲ ਡੈਮੋਲੀਸ਼ਨ ਹੈ ਜਿਹੜੀ, ਇਹਨੂੰ ਢਾਹ ਦਿੱਤਾ ਜਾਵੇ ਬਹੱਤਰ ਘੰਟਿਆਂ ਦੇ ਵਿੱਚ ਵਿੱਚ, ਨਹੀਂ ਤਾਂ ਜਿਹੜਾ ਹੈਗਾ ਇਹਨੂੰ ਅਹ, ਜਿਹੜਾ ਉਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਢਾਇਆ ਜਾਏਗਾ। ਸੋ ਇਹ ਡੈਮੋਲੀਸ਼ਨ ਸ਼ੁਰੂ ਹੋ ਚੁੱਕੀ ਆ, ਉਹ ਤੁਹਾਨੂੰ ਇਹਦਾ ਲਾਈਵ ਵਿਖਾਉਂਦੇ ਆ, ਤੁਸੀਂ ਉਹ ਕਰੋ। ਸੋ ਦੋਸਤੋ, ਡੈਮੋਲੀਸ਼ਨ ਸ਼ੁਰੂ ਹੋ ਚੁੱਕੀ ਹੈ। ਤੁਸੀਂ ਦੇਖੋ ਕਿ ਜਿਹੜੇ ਸੜਕ ਦੇ ਕਿਨਾਰੇ ਬਣੀਆਂ ਹੋਈਆਂ ਇਹਨਾਂ ਦੀਆਂ ਕਿਆਰੀਆਂ ਹੈਗੀਆਂ, ਉਹਨੂੰ ਪੱਟਿਆ ਜਾ ਰਿਹਾ। ਸੋ ਪੀਲਾ ਪੰਜਾ ਜਿਹੜਾ ਚੱਲਣਾ ਸ਼ੁਰੂ ਹੋ ਚੁੱਕਿਆ ਹੈ Sacred heart school ਮੋਗਾ ਤੇ। ਸੋ ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲਾਈਵ ਚੱਲ ਰਿਹਾ ਹੈ, ਸੋ ਲਾਈਵ ਤੁਹਾਨੂੰ ਸਾਰੀ ਇਹ ਡੈਮੋਲੀਸ਼ਨ ਜਿਹੜੀ ਦਿਖਾਵਾਂਗੇ, ਜਿਹੜਾ ਕਿ Sacred heart school ਮੋਗਾ ਵੱਲੋਂ ਨਹਿਰੀ ਵਿਭਾਗ ਅਤੇ ਜੰਗਲਾਤ ਵਿਭਾਗ ਦੀ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਗਿਆ ਸੀਗਾ। ਸੋ ਜਿਸ ਤਰ੍ਹਾਂ ਉਮੀਦ ਸੀ ਵੀ ਅੱਜ ਜਿਹੜਾ ਹਾਈ ਵੋਲਟੇਜ ਰਹੇਗਾ ਦਿਨ, ਸੋ ਉਹ ਸ਼ੁਰੂ ਹੋ ਚੁੱਕਿਆ ਹੈ। ਸੋ ਇਲੀਗਲ ਡੈਮੋਲੀਸ਼ਨ ਹੈ ਜਿਹੜੀ, ਉਹ ਢਾਉਣੀ ਸ਼ੁਰੂ ਹੋ ਚੁੱਕੀ ਹੈ। ਜੋ illegal construction, sorry, illegal construction ਜਿਹੜੀ ਚੱਲ ਰਹੀ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ Sacred heart school ਮੋਗਾ ਦੀ ਜਿਹੜੀ ਨਜਾਇਜ਼ ਉਸਾਰੀ ਸੀਗੀ, ਜਿਹਦੇ ਤੇ ਕਬਜ਼ਾ ਕੀਤਾ ਹੋਇਆ ਸੀਗਾ ਇਹਨਾਂ ਵੱਲੋਂ, ਜਿਹੜੀ ਕਿ ਨਹਿਰੀ ਵਿਭਾਗ ਤੇ ਜੰਗਲਾਤ ਵਿਭਾਗ ਦੀ ਜ਼ਮੀਨ ਹੈ, ਸੋ ਉਹਦੀ ਢਾਹ ਢਵਾਈ ਹੈ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਲਾਈਵ ਵੀਡੀਓ ਜਿਹੜੀ ਚੱਲ ਰਹੀ ਹੈ, ਬੇਨਤੀ ਹੈ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ Sacred heart school ਦੇ ਸਿਕਿਉਰਿਟੀ ਗਾਰਡ ਆਏ ਆ, ਉਹਨਾਂ ਨੇ ਜਿਹੜਾ ਕੰਮ ਰੁਕਵਾ ਦਿੱਤਾ ਹੈ ਢਾਹ ਢਵਾਈ ਦਾ ਇੱਕ ਵਾਰ। ਸੋ ਦੇਖਦੇ ਹਾਂ ਕਿ ਕੀ ਬਣਦਾ ਇੱਥੇ। ਸੋ ਉਹਨਾਂ ਵੱਲੋਂ ਰੋਕਿਆ ਗਿਆ। ਕੀ ਹਾਲ ਚਾਲ ਹੈ? ਸੋ ਸੋ Sacred heart school management ਵੱਲੋਂ ਕੋਈ ਆਰਡਰ ਜਿਹੜਾ ਮਿਊਨਿਸਪਲ ਕਰਮਚਾਰੀਆਂ ਨੂੰ ਜਿਹੜਾ ਸਰਵ ਕੀਤਾ ਗਿਆ ਹੈ। ਦੇਖਦੇ ਹਾਂ ਕਿ ਇਸ ਆਰਡਰ ਦੇ ਵਿੱਚ ਕੀ ਹੈ।
ਸਟੇ ਆਰਡਰ ਹੈ ਜੀ ਕੋਰਟ ਦਾ।
ਸਟੇ ਆਰਡਰ ਹੈ। ਸੋ ਸਟੇ ਆਰਡਰ ਜਿਹੜੇ ਇਹਨਾਂ ਵੱਲੋਂ ਵਿਖਾਏ ਗਏ ਆ। ਦੇਖਦੇ ਹਾਂ ਕਿ ਇਸ ਤੇ ਕੀ ਫੈਸਲਾ ਜਿਹੜਾ ਆਉਂਦਾ ਨਗਰ ਅਧਿਕਾਰੀਆਂ ਦਾ।
ਹੋ ਗਿਆ, ਹੋ ਗਿਆ, ਮੈਂ ਵੀ ਲੈ ਕੇ ਰੋਕ ਰੋਕਤਾ ਹੋ।
ਸੋ ਦੋਸਤੋ, ਬੇਨਤੀ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜਿੰਨੇ ਵੀ ਦੋਸਤ ਲਾਈਵ ਜੁੜੇ ਆ, ਤਾਂ ਕਿ ਪਤਾ ਲੱਗ ਸਕੇ ਸਾਰਿਆਂ ਨੂੰ ਕਿ ਵੀ ਇੱਥੇ ਕੀ ਕਾਰਵਾਈ ਚੱਲ ਰਹੀ ਹੈ। Sacred heart school ਮੋਗਾ ਜੋ ਉਹਨਾਂ ਵੱਲੋਂ ਨ- ਨਜਾਇਜ਼ ਉਸਾਰੀ ਬਾਰੇ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਵੱਲੋਂ ਉਹਨਾਂ ਨੂੰ ਨੋਟਿਸ ਦਿੱਤਾ ਗਿਆ ਸੀ ਬਹੱਤਰ ਘੰਟੇ ਦਾ, ਸੋ ਉਹ ਢਾਉਣ ਦੀ ਕਾਰਵਾਈ ਜਿਹੜੀ ਸ਼ੁਰੂ ਕੀਤੀ ਗਈ ਸੀ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਆਹ ਢਾਇਆ ਗਿਆ ਇਹਨਾਂ। ਸੋ ਇਹ ਜਿਹੜਾ ਢਾਇਆ ਗਿਆ ਸੀ ਇਹਨਾਂ ਕਾ, ਪਰ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਇੱਕ ਆਰਡਰ, ਅਦਾਲਤੀ ਆਰਡਰ ਹੈ ਜਿਹੜਾ ਮਿਊਨਿਸਪਲ ਕਰਮਚਾਰੀਆਂ ਨੂੰ ਸੌਂਪਿਆ ਆ ਕੇ। ਸੋ ਉਹਨਾਂ ਦੇ ਦੱਸਣ ਮੁਤਾਬਕ ਸਟੇ ਆਰਡਰ ਨੇ। ਸੋ ਦੇਖਦੇ ਹਾਂ ਕਿ ਇਹਨਾਂ ਸਟੇ ਆਰਡਰਾਂ ਤੇ ਮਿਊਨਿਸਪਲ ਅਧਿਕਾਰੀ ਕੀ ਫੈਸਲਾ ਲੈਂਦੇ ਆ ਤੇ ਉਸ ਤੋਂ ਬਾਅਦ ਕੀ ਕਾਰਵਾਈ ਚੱਲਦੀ ਹੈ ਇੱਥੇ। ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਨਾਲ ਦੀ ਨਾਲ ਸਭ ਨੂੰ ਪਤਾ ਲੱਗੇ ਕਿ ਵੀ ਕੀ ਕਾਰਵਾਈ ਜਿਹੜੀ ਇੱਥੇ ਹੋ ਰਹੀ ਹੈ।
ਇੱਕ ਮਿੰਟ, ਥੋੜਾ ਜਿਹਾ ਉਹਦੇ ਚਲਾਉਣਾ।
ਸੋ ਆਫਿਸ ਜਾਣ ਦੀ ਗੱਲ ਹੋ ਰਹੀ ਹੈ। ਸੋ ਆਫਿਸ ਜਾ ਕੇ ਇਹਦੇ ਤੇ ਕੋਈ ਫੈਸਲਾ ਕੀਤਾ ਜਾਏਗਾ।
ਮੇਲ ਵੀ ਭੇਜੀ ਆ, ਮੇਲ ਵੀ ਗਈ ਆ ਤੁਹਾਨੂੰ ਕੋਰੀਅਰ ਵੀ ਕੀਤਾ।
ਸੋ ਇਹ ਆਰਡਰਾਂ ਦੀ ਕਾਪੀ ਜਿਹੜੀ ਮੇਲ ਰਾਹੀਂ ਵੀ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਨੂੰ ਭੇਜੀ ਗਈ ਹੈ, ਸਕੂਲ ਪ੍ਰਬੰਧਕਾਂ ਦੇ ਦੱਸਣ ਮੁਤਾਬਕ।
ਗਿਆ ਹੋਇਆ, ਮੇਲ ਵੀ ਗਈ ਆ। ਕੱਲ ਸੈਟਰਡੇ ਸੰਡੇ ਸਾਰੇ ਦਿਨ ਤਾਂ ਆਫਿਸ ਖੁੱਲ੍ਹਾ।
ਹਾਂਜੀ ਰਣਜੀਤ ਸਰ, ਕੀ ਹੋ ਗਿਆ?
ਕੋਰਟ ਦੇ ਆਰਡਰ ਦੀ ਤੋਹੀਨ ਕਰਤੀ ਜੀ ਆ ਭੰਤਾ।
ਨਹੀਂ ਨਹੀਂ, ਵੀਡੀਓ ਬਣਾਈ ਤੁਸੀਂ? ਨਾ ਨਾ, ਕੋਈ ਨਹੀਂ।
ਹਾਂ ਹਾਂ,
ਕਾਰਪੋਰੇਸ਼ਨ ਚ ਕੌਣ ਆਇਆ?
ਕਾਰਪੋਰੇਸ਼ਨ ਚ ਉਹ ਬੈਠੇ ਮੈਂ ਸ਼ਾਇਦ ਆ ਖੜੇ ਨੇ।
ਬੁਲਾਓ ਉਹਨਾਂ ਨੂੰ, ਕਹਿ ਜੀ।
ਹਾਂਜੀ ਹਾਂਜੀ, ਬਲਵੰਤ।
ਤੁਸੀਂ ਕਾਰਪੋਰੇਸ਼ਨ ਚੋਂ ਹੈ ਜੀ?
ਹਾਂਜੀ ਹਾਂਜੀ।
ਫਿਰ ਜੇ ਆਰਡਰ
ਨੋਟਿਸ ਤੁਹਾਨੂੰ ਦੋ ਵਾਰ ਦਿੱਤਾ ਹੋਇਆ ਵਾ, ਆਰਡਰ ਤੁਸੀਂ ਰਿਪਲਾਈ ਵੀ ਨਹੀਂ ਦਿੱਤੀ ਆ, ਤੁਹਾਡੇ ਕੋਲ ਰਿਸੀਵਿੰਗ ਹੋਊਗੀ ਉਹਦੀ।
ਉਹਦੀ ਰਿਸੀਵਿੰਗ ਲਿਆ ਕੇ ਦੇ ਦਿਓ।
ਹਾਂ।
ਕੋਈ ਨਹੀਂ, ਆ ਕਰਕੇ ਨਾ ਵਕੀਲ ਸਾਹਿਬ ਨਾਲ ਗੱਲ ਕਰ ਲਓ ਬਸ। ਆਪਣੇ ਕੋਲ ਵੀਡੀਓ ਬਣੀ ਜਾਂਦੀ, ਬਸ ਉਹ ਬਣਾਓ, ਛੱਡ ਦਿਓ, ਕੋਈ ਨਹੀਂ, ਕਰੀ ਜਾਂਦੇ ਜੋ ਨਕਾਰਾ ਜੋ ਰਣਜੀਤ ਸਰ, ਉਹ ਉੱਥੇ ਕਰ ਲਾਂਗੇ ਗੱਲ।
ਸੋ ਸਕੂਲ ਪ੍ਰਬੰਧਕਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਹੜਾ ਇਹ ਕੋਰਟ ਦੇ ਹੁਕਮਾਂ ਦੀ ਤੋਹੀਨ ਕੀਤੀ ਗਈ ਹੈ, ਕਿਉਂਕਿ ਕੋਰਟ ਦੇ ਹੁਕਮ ਹੈ ਜਦੋਂ ਮੇਲ ਦੇ ਰਾਹੀਂ
ਸਕੂਲ ਦੇ ਵੱਲੋਂ ਗੱਲ ਦਿਖਾਇਆ ਗਿਆ।
ਮੇਲ ਸੈਟਰਡੇ ਮੇਲ ਪਹੁੰਚ ਗਈ ਸੀ ਸ਼ਾਮ ਨੂੰ ਜੀ।
ਭੇਜ ਦਿੱਤੇ ਗਏ ਸੀ।
ਸੈਟਰਡੇ ਮੇਲ ਪਾਤੀ ਸੀ, ਸੈਟਰਡੇ ਕੋਰੀਅਰ ਕਰਾਤਾ ਸੀਗਾ, ਸਾਰਾ ਕੁਝ ਕਰਾਇਆ ਹੋਇਆ। ਸੰਡੇ ਵੀ ਤੁਹਾਡਾ ਦਫ਼ਤਰ ਖੁੱਲ੍ਹਾ ਸੀ, ਸੈਟ ਸੈਟਰਡੇ ਵੀ ਖੁੱਲ੍ਹਾ ਸੀਗਾ, ਮੰਡੇ ਵੀ ਖੁੱਲ੍ਹਾ ਸੀਗਾ, ਤੁਹਾਨੂੰ ਮੇਲ ਨਹੀਂ ਰਿਸੀਵ ਹੋਈ ਹੈ।
ਤੇ ਆ ਕੇ ਤੋੜਨਾ ਸ਼ੁਰੂ ਕਰਤਾ ਇਹਨਾਂ ਨੇ।
ਆਹੋ, ਬਿਨਾਂ ਪੁੱਛੇ ਤੋੜਨਾ ਸ਼ੁਰੂ ਕਰਤਾ।
ਬੋਲੋਗੇ ਮਾੜਾ ਲਾਈਵ ਤੇ?
ਹੈਲੋ।
ਸੋ ਸਕੂਲ ਪ੍ਰਬੰਧਕਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜੇ ਕੋਰਟ ਦੇ ਹੁਕਮਾਂ ਦੀ ਤੋਹੀਨ ਕੀਤੀ ਗਈ ਹੈ, ਕਿਉਂਕਿ ਸਟੇ ਆਰਡਰ ਹੈ ਜਿਹੜੇ ਜਦੋਂ ਸੀਗੇ ਮੇਲ ਦੇ ਰਾਹੀਂ ਭੇਜੇ ਗਏ ਸੀ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਨੂੰ, ਤਾਂ ਫਿਰ ਜਿਹੜਾ ਬਿਨਾਂ ਪੁੱਛਿਆਂ ਆ ਕੇ ਢਾਹ ਢਵਾਈ ਹੈ ਜਿਹੜੀ ਕਿਉਂ ਸ਼ੁਰੂ ਕੀਤੀ ਗਈ, ਇਹ ਉਹਨਾਂ ਦਾ ਸਵਾਲ ਹੈ। ਸੋ ਸਕੂਲ ਮੈਨੇਜਮੈਂਟ ਇੱਕ ਵਾਰ ਫਿਰ ਅੰਦਰ ਚਲੇ ਗਏ ਆ ਸਾਰੇ। ਉਹ ਉਹਨਾਂ ਦੇ ਕਹਿਣ ਮੁਤਾਬਕ ਜਿਹੜਾ ਕਾਲ ਵੀ ਪੁੱਤਰ, ਕੀ ਹਾਲ ਚਾਲ ਹੈ?
ਬੂਟਾ ਸਿੰਘ ਦਾ ਮੁੰਡਾ।
ਓ ਵੈਰੀ ਗੁੱਡ, ਵੈਰੀ ਗੁੱਡ। ਕੀ ਹਾਲ?
ਪਛਾਣ ਲਿਆ ਤੁਹਾਨੂੰ ਮੈਂ। ਹੋਰ ਸਿਹਤਾਂ ਠੀਕ ਹੈ ਜੀ?
ਓਕੇ ਓਕੇ ਓਕੇ, ਵਧੀਆ ਵਧੀਆ। ਸੋ ਸਕੂਲ ਪ੍ਰਬੰਧਕਾਂ ਨੇ ਜਿਹੜਾ ਕੰਮ ਰੁਕਵਾ ਦਿੱਤਾ ਹੈ ਔਰ ਖਾਲੀ ਹੱਥ ਮੁੜ ਰਹੇ ਆ ਨਗਰ ਨਿਗਮ ਦੇ ਅਧਿਕਾਰੀ। ਦੇਖੋ ਜਿਹੜੀ ਇਹ ਗੱਡੀਆਂ ਇੱਥੋਂ ਜਾ ਰਹੀਆਂ। ਸੋ ਥੋੜੀ ਜਿਹੀ ਜਿਹੜੀ ਨਜਾਇਜ਼ ਉਸਾਰੀ ਇਹਨਾਂ ਵੱਲੋਂ ਢਾਈ ਗਈ, ਉਹਦੇ ਵੀ ਇਹਨਾਂ ਨੇ ਸਕੂਲ ਪ੍ਰਬੰਧਕਾਂ ਨੇ ਦੋਸ਼ ਲਾਤਾ। ਜੇਸੀਬੀ ਮਸ਼ੀਨ ਵੀ ਜਿਹੜੀ ਦੇਖੋ ਇੱਥੋਂ ਜਾ ਰਹੀ ਹੈ। ਸੋ ਜੇਸੀਬੀ ਮਸ਼ੀਨ ਵੀ ਜਿਹੜੀ ਵਾਪਸ ਚਲੀ ਗਈ ਹੈ। ਸਟੇ ਆਰਡਰਸ ਆ ਜਿਹੜੇ ਉਹਨਾਂ ਨੂੰ ਸਰਵ ਕੀਤੇ ਬਾਏ ਹੈਂਡ ਸਕੂਲ ਮੈਨੇਜਮੈਂਟ ਵੱਲੋਂ ਤੇ।
ਦਫ਼ਤਰ 'ਚ
ਰਿਸੀਵ ਨਹੀਂ ਹੋਇਆ ਛੁੱਟੀਆਂ ਦਾ।
ਤੇ ਉਹ ਕਹਿੰਦੇ ਮੇਲ ਰਾਹੀਂ ਭੇਜਿਆ ਜੀ।
ਹਾਂ, ਨਹੀਂ ਨਹੀਂ, ਰਿਸੀਵ ਨਹੀਂ ਹੋਇਆ ਭਾਜੀ, ਕਹਿੰਦੇ ਮੇਰੀ ਗੱਲ ਹੋ ਗਈ।
ਉਹ ਕਹਿੰਦੇ ਮੇਲ ਰਾਹੀਂ ਭੇਜਿਆ ਸੀ ਮਾੜਾ ਕੋਲ।
ਚਲੋ ਕੋਈ ਨਹੀਂ, ਫਿਰ ਉਹਨਾਂ ਦਾ ਕੰਮ ਸੀ ਨਾ, ਆਪਣਾ ਤਾਂ ਹੈ ਹੀ ਨਹੀਂ
ਹਾਂਜੀ।
ਸੋ ਦੋਸਤੋ, ਦੇਖੋ ਤੁਸੀਂ, ਜਿਹੜਾ ਇਹ ਇਲੀਗਲ ਕੰਸਟਰਕਸ਼ਨ ਸੀਗੀ ਜਿਹਦਾ ਦੋਸ਼ ਲਾਇਆ ਗਿਆ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਵੱਲੋਂ ਵੀ ਇਹ ਇਲੀਗਲ ਹੈ, ਤੇ ਉਹਨਾਂ ਨੂੰ ਨੋਟਿਸ ਸਰਵ ਕੀਤਾ ਗਿਆ ਸੈਕਰਡ ਹਾਰਟ ਸਕੂਲ ਮੈਨੇਜਮੈਂਟ ਨੂੰ।
ਉਹ।
ਤੇ ਅੱਜ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਵੱਲੋਂ ਜਿਹੜਾ ਇਹ ਨਜਾਇਜ਼ ਉਸਾਰੀ ਨੂੰ ਢਾਉਣ ਦੀ ਕਾਰਵਾਈ ਹੈ ਜਿਹੜੀ ਆਉਣ ਅਨੁਸਾਰ ਸ਼ੁਰੂ ਕਰ ਦਿੱਤੀ ਗਈ, ਤੇ ਉਸ ਤੋਂ ਬਾਅਦ ਸਕੂਲ ਪ੍ਰਬੰਧਕਾਂ ਨੇ ਜਿਹੜਾ ਉਹਨਾਂ ਨੂੰ ਲਿਆ ਕੇ ਨੋਟਿਸ ਸਰਵ ਕੀਤਾ ਹੈ, ਜਿਹੜਾ ਕਿ ਸਟੇ ਆਰਡਰ ਸੀਗਾ। ਇਹ ਨਹੀਂ ਪਤਾ ਉਹ ਮਾਨਯੋਗ ਹਾਈ ਕੋਰਟ ਵੱਲੋਂ ਹੈ ਕਿ ਮੋਗਾ ਦੀ ਕੋਰਟ ਵੱਲੋਂ ਹੈ। ਸੋ ਉਹ ਨੋਟਿਸ।